ਪੁਰਾਣਾ ਜਿਹੜਾ ਡਾਇਲਾਗ ਨਾ ਤੁਹਾਡਾ, ਉਹ ਜਰਾ ਸੁਣਾ ਦਿਓ ਸਾਡੇ, ਗਾਲਾਂ ਵਾਲਾ ਡਾਇਲਾਗ ਸੁਣਾ ਦਿਓ।
ਹਾਂਜੀ।
ਉਹ ਤੇ ਤੁਸੀਂ ਚੜ੍ਹੇ ਹੋ, ਉਹ ਤਾਂ ਤੁਹਾਨੂੰ ਯਾਦ ਹੀ ਹੋਣਾ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਜ਼ਰੂਰ, ਜ਼ਰੂਰ ਜੀ।
ਜੀ।
ਮੈਨੂੰ ਕਹੋ ਪਾਰਲਰ ਦੇ ਮੁੰਡੇ।
ਪਾਰਲਰ ਦੇ ਮੁੰਡੇ।
ਤੇਰੀ ਤੈਨੂੰ ਕਿਹੜੇ ਕਿਹਾ ਮੈਂ ਪਾਰਲਰ ਦਾ ਮੁੰਡਾ, ਤੁਹਾਡੇ ਵਾਂਗੂ ਥੋੜ੍ਹੀ ਪਨੀਰੀ ਪੁੱਟੀ ਜਾਣੀ, ਪੈਸਾ ਆਂਦਾ ਨਿਰਾ ਗੰਦ ਪਾਇਆ।
ਹੁਣ ਫਿਰ ਜੇ ਫਿਰ ਲੱਗਦਾ ਨਹੀਂ ਹੁਣ ਕਿ ਉਹ ਜਿਹੜਾ ਤੁਸੀਂ ਡਾਇਲਾਗ ਬੋਲੇ ਕਿ ਅੱਜ ਪੈਸੇ ਫਿਰ ਆਂਦੇ ਹੀ ਨੇ?
ਤੁਹਾਨੂੰ ਨੀ ਕਹਿਣ ਡਿਆ ਮੈਂ। ਨਹੀਂ, ਨਹੀਂ, ਉਹ ਡਾਇਲਾਗ ਬਹੁਤ ਮੇਰੇ ਲਈ ਲੱਕੀ ਆ ਤੇ ਉਹ ਮੁੰਡੇ ਵੀ ਲੱਕੀ ਜਿਨ੍ਹਾਂ ਨੇ ਮੈਨੂੰ ਕਿਹਾ। ਅੱਛਾ। ਤੇ ਜੇ ਉਹ ਨਾ ਹੁੰਦੇ ਤੇ ਮੈਂ ਮਸ਼ਹੂਰ ਨਹੀਂ ਹੋਣਾ। ਅੱਛਾ। ਹੁਣ ਇਹ ਵੇਖੋ ਰੱਬ ਦੀ ਕਿੰਨੀ ਕਿਰਪਾ, ਮੈਂ ਸਾਈਕਲ ਤੇ ਜਾਣ ਡਿਆ, ਚਾਣਚੱਕ ਉਹਨਾਂ ਨੇ ਆਵਾਜ਼ ਮਾਰੀ। ਜੀ। ਤੇ ਚਾਣਚੱਕ ਵੀਡੀਓ ਬਣਾ ਲਈ। ਅੱਛਾ। ਚਾਣਚੱਕ ਵਾਇਰਲ ਹੋ ਗਈ, ਚਾਣਚੱਕ ਮੈਂ ਵਾਇਰਲ ਹੋ ਗਿਆ।
ਫਿਰ ਬਾਹਰ ਜਦੋਂ ਚੰਡੀਗੜ੍ਹ ਸ਼ੂਟਿੰਗ ਵਗੈਰਾ ਤੇ ਜਾਂਦੇ ਹੋ, ਫਿਰ ਕਿੱਦਾਂ ਲੋਕੀ ਕਹਿੰਦੇ ਨੇ, "ਗੋਲੂ ਭਾਜੀ, ਗੋਲੂ ਭਾਜੀ, ਮਾਝੇ ਵਾਲੇ ਭਾਜੀ ਰੁਕਿਓ", ਸੈਲਫੀਆਂ ਕਰਾਉਂਦੇ ਲੋਕੀ ਫਿਰ?
ਹਾਂਜੀ, ਹਾਂਜੀ, ਜ਼ਰੂਰ।
ਕਿੰਨਾ ਕੁ ਪਿਆਰ ਮਿਲਦਾ ਫਿਰ?
ਬਹੁਤ ਪਿਆਰ ਮਿਲਦਾ ਬਾਹਰ ਤੇ। ਸਗੋਂ ਭਾਜੀ ਕਹਿੰਦੇ, ਪਿੰਡ 'ਚ ਤੁਹਾਨੂੰ ਪਤਾ ਗੋਲੂ ਓਏ, ਜਿੰਨਾ ਕੁ ਅਗਲਾ ਜੀ ਕਵਾਵੇ, ਓਨਾ ਕੁ ਆਪਾਂ ਜੀ ਕਵਾਈ।
ਤੇ ਬਾਹਰ ਫਿਰ ਕਿੱਦਾਂ ਰਿਐਕਸ਼ਨ, ਕੀ ਕਹਿੰਦੇ ਨੇ ਬਾਹਰ ਵਾਲੇ?
ਬਾਹਰ ਜਿੱਦਾਂ ਹੁਣ ਬੰਦਾ ਕੋਈ ਆਇਆ ਸੈਲਫੀ ਖਿਚਾਉਣ, "ਗੋਲੂ ਭਾਜੀ ਕਰਾਓ।" "ਹਾਂਜੀ, ਹਾਂਜੀ ਭਾਜੀ, ਜ਼ਰੂਰ ਕਰਾਓ।" ਪਰ ਅਗਲੇ ਬੰਦੇ ਨੂੰ ਇਹ ਚੀਜ਼ ਮਾਇਨੇ ਕਰਦੀ ਹੈ ਨਾ ਯਾਰ, ਅਗਲਾ ਬੰਦਾ ਰਿਸਪੈਕਟ ਦੇਂਦਾ, ਸਾਨੂੰ ਵੀ ਰਿਸਪੈਕਟ ਦੇਣੀ ਚਾਹੀਦੀ।
ਸੋ ਇਹ ਕਿੱਥੋਂ ਸਟਾਰ ਬਣੇ ਸੀ ਤੁਸੀਂ ਪਹਿਲਾਂ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਥੋੜਾ ਇੱਧਰ ਆ ਜਾ।
ਸਟਾਰ ਮੈਂ ਏਦਾਂ ਬਣਿਆ ਵੀ, ਏਦਾਂ ਮੈਂ ਮਤਲਬ ਵੀ ਪਿੰਡ 'ਚ ਰਹਿੰਦਾ ਹਨਾ।
ਜੀ, ਨਹੀਂ।
ਤੇ ਤੁਹਾਨੂੰ ਪਤਾ ਵੀ ਮੁੰਡੇ ਸਤਾਉਂਦੇ ਨਹੀਂ ਹੁੰਦੇ।
ਜੀ।
ਤੇ ਏਦਾਂ ਮੈਂ ਜਾਣ ਡਿਆ ਸਾਈਕਲ ਤੇ, ਤੇ ਮੁੰਡੇ ਪਨੀਰੀ ਪੁੱਟਣ ਡਏ, ਜੀ। ਪਨੀਰੀ ਨਹੀਂ ਹੁੰਦੀ?
ਹਾਂਜੀ, ਹਾਂਜੀ।
ਤੇ ਉਹਨਾਂ ਮੈਨੂੰ ਛੇੜਤਾ। ਜੀ। ਮੈਨੂੰ ਕਹਿੰਦੇ ਪਾਰਲਰ ਦੇ ਮੁੰਡੇ, ਪਾਰਲਰ ਮੇਰੀ ਚਾਚੀ ਆ ਨਾ।
ਜੀ।
ਤੇ ਮੇਰੇ ਬਾਰੇ ਕੋਈ ਬੋਲੇ, ਉਹ ਮੈਂ ਬਰਦਾਸ਼ਤ ਕਰ ਲੂੰਗਾ।
ਜੀ।
ਘਰਦਿਆਂ ਬਾਰੇ ਜੇ ਕੋਈ ਬੋਲੇ, ਮੈਨੂੰ ਗੁੱਸਾ ਚੜ੍ਹਦਾ।
ਉੱਥੋਂ ਫਿਰ ਸਟਾਰ ਬਣ ਗਏ ਤੁਸੀਂ?
ਹਾਂਜੀ, ਹਾਂਜੀ, ਮੈਂ ਫਿਲਮਾਂ ਸੱਤ ਕਰ ਲਈਆਂ ਵਾ। ਅੱਛਾ। ਅੱਠ ਹੋਰ ਆਉਣ ਵਾਲੀਆਂ।
ਅੱਛਾ, 7 ਤੇ 8, 15।
15 ਆਉਣ ਵਾਲੀਆਂ, ਇਹ ਆਹ ਪਾ ਕੇ ਫਿਲਮ ਨਾ ਸੱਤ ਹੋਰ ਆਉਣੀਆਂ।
ਜੀ।
ਕਿਉਂਕਿ ਆਹ ਤੇ ਆ ਗਈ ਆ।
ਅੱਛਾ, ਸੋ ਫਿਰ ਪ੍ਰੀਤ ਹਰਪਾਲ ਨਾਲ ਤੁਸੀਂ ਪਹਿਲੀ ਫਿਲਮ ਕੀਤੀ ਹੈ।
ਹਾਂਜੀ।
ਕਿੰਨਾ ਕੁ ਉਹਨਾਂ ਨੇ ਪਿਆਰ ਦਿੱਤਾ ਗੋਲੂ ਮਾਝੇ ਵਾਲੇ ਨੂੰ, ਕਿਉਂਕਿ ਉਹ ਵੀ ਮਾਝੇ ਤੋਂ ਹੀ ਆ ਸਾਡਾ ਵੀਰ।
ਮਾਝੇ ਤੋਂ, ਹਾਂਜੀ, ਹਾਂਜੀ।
ਪ੍ਰੀਤ ਹਰਪਾਲ ਵੀ, ਤੇ ਫਿਰ ਦੋਨਾਂ ਨੇ ਧੱਕ ਪਾਈ ਦੀ ਉੱਥੇ ਸਟੂਡੀਓ ਤੇ।
ਪੂਰੀ, ਮੈਂ ਹਾਂ ਪੂਰਾ ਕਦੇ ਬਣ ਕੇ ਮੈਂ ਕਰਾਈ ਪੂਰੀ ਉੱਥੇ ਪ੍ਰੀਤ ਹਰਪਾਲ ਸਰ ਚ। ਮੈਂ ਕਹਿੰਦਾ ਐਟੀਟਿਊਡ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ।
ਸੋ ਅੱਜ ਤੁਹਾਨੂੰ ਸੁਪਰਸਟਾਰ ਦੇ ਨਾਲ ਮਿਲਾਵਾਂਗੇ। ਸੁਪਰਸਟਾਰ ਕੌਣ ਹੈ ਤੇ ਕਿੱਥੇ ਰਹਿੰਦਾ ਏ, ਗੱਲਬਾਤ ਕਰਾਂਗੇ। ਬਟਾਲਾ ਸ਼ਹਿਰ ਦੀ ਧਰਤੀ ਤੇ ਰਹਿੰਦਾ ਏ, ਮਾਝੇ ਵਾਲਾ ਉਹਦਾ ਨਾਮ ਹੈ। ਅੱਗੇ ਤੁਸੀਂ ਜਾਣਦੇ ਹੀ ਹੋ ਕੌਣ ਹੈ। ਰਾਤੋਂ ਰਾਤ ਸਟਾਰ ਬਣ ਗਿਆ ਤੇ ਆਪਾਂ ਗੱਲਬਾਤ ਵੀ ਕਰਾਂਗੇ। ਉਹਨਾਂ ਦੀ ਨਵੀਂ ਫਿਲਮ ਆਈ ਹੈ, ਬੜਾ ਪਿਆਰ ਮਿਲਦਾ ਪਿਆ ਦਰਸ਼ਕਾਂ ਵੱਲੋਂ, ਭਰਪੂਰ ਹੁੰਗਾਰਾ ਮਿਲਦਾ ਪਿਆ। ਗੱਲਬਾਤ ਕਰਾਂਗੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਗੋਲੂ ਮਾਝੇ ਵਾਲਾ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਗੋਲੂ ਮਾਝੇ ਵਾਲਾ ਬਹੁਤ ਸਟਾਰ ਬਣ ਗਿਆ ਹੈ।
Thank you.
ਪਹਿਲਾਂ ਰਾਤੋਂ ਰਾਤ ਸਟਾਰ ਬਣਿਆ ਸੀ ਤੇ ਹੁਣ ਫਿਲਮ ਸਟਾਰ ਬਣ ਗਿਆ। ਆਪਣੇ ਮਾਝੇ ਦਾ ਨਾਮ ਜਿਹੜਾ ਰੋਸ਼ਨ ਕੀਤਾ ਹੈ। ਤੇ ਆਪਾਂ ਗੱਲਬਾਤ ਕਰਾਂਗੇ ਕਿਹੜੀ ਫਿਲਮ ਉਹਨਾਂ ਦੀ ਆਈ ਹੈ ਤੇ ਕਿੰਨਾ ਕੁ ਪਿਆਰ ਜਿਹੜਾ ਮਿਲਦਾ ਪਿਆ, ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਕੀ ਨਾਮ ਹੈ ਪਹਿਲਾਂ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਹੈ?
ਗੋਲੂ ਮਾਝੇ ਵਾਲਾ।
ਮਾਝੇ ਵਾਲਾ ਕਿਉਂ ਕਹਿੰਦੇ ਨੇ ਤੁਹਾਨੂੰ, ਉਹ ਦੱਸੋ।
ਮਾਝੇ ਵਾਲਾ ਫਿਰ ਏਦਾਂ ਧੱਕ ਪਾਈ ਪੂਰੀ ਮਾਝੇ 'ਚ।
ਸੋ ਇਹ ਕਿੱਥੋਂ ਸਟਾਰ ਬਣੇ ਸੀ ਤੁਸੀਂ ਪਹਿਲਾਂ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਥੋੜਾ ਇੱਧਰ ਆ ਜਾ।
ਸਟਾਰ ਮੈਂ ਏਦਾਂ ਬਣਿਆ ਵੀ, ਏਦਾਂ ਮੈਂ ਮਤਲਬ ਵੀ ਪਿੰਡ 'ਚ ਰਹਿੰਦਾ ਹਨਾ।
ਜੀ, ਨਹੀਂ।
ਤੇ ਤੁਹਾਨੂੰ ਪਤਾ ਵੀ ਮੁੰਡੇ ਸਤਾਉਂਦੇ ਨਹੀਂ ਹੁੰਦੇ।
ਜੀ।
ਤੇ ਏਦਾਂ ਮੈਂ ਜਾਣ ਡਿਆ ਸਾਈਕਲ ਤੇ, ਤੇ ਮੁੰਡੇ ਪਨੀਰੀ ਪੁੱਟਣ ਡਏ, ਜੀ। ਪਨੀਰੀ ਨਹੀਂ ਹੁੰਦੀ?
ਹਾਂਜੀ, ਹਾਂਜੀ।
ਤੇ ਉਹਨਾਂ ਮੈਨੂੰ ਛੇੜਤਾ। ਜੀ। ਮੈਨੂੰ ਕਹਿੰਦੇ ਪਾਲਣ ਦੇ ਮੁੰਡੇ, ਪਾਲਣ ਮੇਰੀ ਚਾਚੀ ਆ ਨਾ। ਜੀ। ਤੇ ਮੇਰੇ ਬਾਰੇ ਕੋਈ ਬੋਲੇ, ਉਹ ਮੈਂ ਬਰਦਾਸ਼ਤ ਕਰ ਲੂੰਗਾ। ਜੀ। ਘਰਦਿਆਂ ਬਾਰੇ ਜੇ ਕੋਈ ਬੋਲੇ, ਮੈਨੂੰ ਗੁੱਸਾ ਚੜ੍ਹਦਾ।
ਉੱਥੋਂ ਫਿਰ ਸਟਾਰ ਬਣ ਗਏ ਤੁਸੀਂ?
ਹਾਂਜੀ, ਹਾਂਜੀ। ਫਿਰ ਮੈਂ ਡਾਇਲੌਗ ਬੋਲਿਆ, ਉਹਨੂੰ ਗਾਲਾਂ ਗੂਲਾਂ ਕੱਢੀਆਂ।
ਫਿਰ ਗੋਲੂ ਜੀ, ਕਿੰਨੀਆਂ ਕੁ ਹੁਣ ਤੁਹਾਡੀਆਂ ਫਿਲਮਾਂ ਜਿਹੜੀਆਂ ਆਈਆਂ ਨੇ ਤੇ ਹੁਣ ਅੱਗੇ ਕਿੰਨਾ ਕੁ ਪਿਆਰ ਮਿਲਦਾ ਪਿਆ ਲੋਕਾਂ
ਫਿਲਮਾਂ ਸੱਤ ਕਰ ਲਈਆਂ ਵਾ। ਅੱਛਾ। ਅੱਠ ਹੋਰ ਆਉਣ ਵਾਲੀਆਂ।
ਅੱਛਾ, 7 ਤੇ 8, 15।
15 ਆਉਣ ਵਾਲੀਆਂ, ਇਹ ਆਹ ਪਾ ਕੇ ਫਿਲਮ ਨਾ ਸੱਤ ਹੋਰ ਆਉਣੀਆਂ। ਜੀ। ਕਿਉਂਕਿ ਆਹ ਤੇ ਆ ਗਈ ਆ। ਅੱਛਾ। ਪਿੰਡ ਵਾਲਾ ਸਕੂਲ।
ਪਿੰਡ ਵਾਲੇ ਸਕੂਲ ਦੇ ਵਿੱਚ ਫਿਰ ਤੁਹਾਡਾ ਕਿੱਦਾਂ ਦਾ ਰਿਐਕਸ਼ਨ ਹੈ? ਕੀ ਉਹਦੇ ਚ ਡਾਇਲੌਗ ਹੈ ਤੇ ਕਿੱਦਾਂ ਕੀ ਮਾਹੌਲ ਆ, ਉਹ ਦੱਸੋ।
ਰਿਐਕਸ਼ਨ ਪੂਰੇ ਠਾਹ ਵਾ ਉੱਥੇ। ਜੀ। ਪੂਰੇ ਘੈਂਟ ਗੱਲਬਾਤ ਉਹਦੇ ਪੂਰੀ। ਜੀ। ਹੱਥ ਕਰਾਈ ਫਿਲਮ 'ਚ। ਅੱਛਾ। ਮੇਨ ਕਿਰਦਾਰ ਮੇਰਾ ਤੇ ਪ੍ਰੀਤ ਹਰਪਾਲ ਸਰ ਦਾ ਹੀ ਆ।
ਤੇ ਕਿੰਨਾ ਕੁ ਪਿਆਰ ਮਿਲਿਆ ਏ ਗੋਲੂ ਮਾਝੇ ਵਾਲੇ ਨੂੰ, ਕਿੰਨਾ ਕੁ ਪਿਆਰ ਮਿਲਿਆ ਲੋਕਾਂ ਦਾ? ਕਿਉਂਕਿ ਘਰ ਦੇ ਵਿੱਚ ਕੌਣ ਕੌਣ ਆ, ਪਹਿਲਾਂ ਉਹ ਪਰਿਵਾਰ ਬਾਰੇ ਦੱਸੋ ਸਾਡੇ ਦਰਸ਼ਕਾਂ ਨੂੰ, ਤੇ ਉਸ ਤੋਂ ਬਾਅਦ ਦੱਸੋ ਕਿਹੜਾ ਸਕੂਲ ਆ ਤੁਹਾਡਾ, ਕਿਉਂਕਿ ਸਕੂਲ ਦੇ ਵਿੱਚ ਪੜ੍ਹਦੇ ਵੀ ਹੋ, ਨਾਲ ਦੀ ਨਾਲ ਤੁਸੀਂ ਸਟਾਰ ਵੀ ਬਣੇ ਹੋ, ਉਹ ਵੀ ਦੱਸੋ, ਪਰਿਵਾਰ ਬਾਰੇ ਦੱਸੋ ਤੇ ਉਸ ਤੋਂ ਬਾਅਦ ਸਕੂਲ ਦੱਸੋ, ਕਿਹੜਾ ਸਕੂਲ ਆ ਤੁਹਾਡਾ?
ਪਰਿਵਾਰ 'ਚ ਮੈਂ, ਮੇਰਾ ਬ੍ਰਦਰ, ਮੰਮੀ, ਪਾਪਾ ਤੇ ਪਿੰਡ ਮੇਰਾ ਘਸੀਰਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਕੋਡ ਹੈਗਾ 143505, ਡਾਕਖਾਨਾ ਹੈਗਾ ਹਰਦੋ ਝੰਡੇ।
ਸਕੂਲ ਦੇ ਵਿੱਚ ਕਿੱਦਾਂ ਦਾ ਰਿਐਕਸ਼ਨ ਆ ਤੁਹਾਡਾ?
ਸਕੂਲ ਦੇ ਵਿੱਚ ਠੀਕ ਹੀ ਆ, ਪਹਿਲਾਂ ਟੀਚਰ ਵੀ ਬਹੁਤ ਮਤਲਬ ਕਰਦੇ ਸੀ, ਹੁਣ ਤੇ ਉਹਨਾਂ ਨੂੰ ਪਤਾ ਵੀ ਡੇਲੀ ਹੁੰਦਾ, ਹੁਣ ਨਹੀਂ ਇੰਨੇ ਰਿਐਕਸ਼ਨ, ਆਪਾਂ ਵੀ ਇਗਨੋਰ ਕਰੀਦਾ।
ਸੋ ਫਿਰ ਪ੍ਰੀਤ ਹਰਪਾਲ ਨਾਲ ਤੁਸੀਂ ਪਹਿਲੀ ਫਿਲਮ ਕੀਤੀ ਹੈ।
ਹਾਂਜੀ।
ਕਿੰਨਾ ਕੁ ਉਹਨਾਂ ਨੇ ਪਿਆਰ ਦਿੱਤਾ ਗੋਲੂ ਮਾਝੇ ਵਾਲੇ ਨੂੰ, ਕਿਉਂਕਿ ਉਹ ਵੀ ਮਾਝੇ ਤੋਂ ਹੀ ਆ ਸਾਡਾ ਵੀਰ।
ਮਾਝੇ ਤੋਂ, ਹਾਂਜੀ, ਹਾਂਜੀ।
ਪ੍ਰੀਤ ਹਰਪਾਲ ਵੀ, ਤੇ ਫਿਰ ਦੋਨਾਂ ਨੇ ਧੱਕ ਪਾਈ ਦੀ ਉੱਥੇ
ਧੱਕ ਸਟੂਡੀਓ ਤੇ। ਪੂਰੀ, ਮੈਂ ਹਾਂ ਪੂਰਾ ਕੜੇ ਬਣ ਕੇ ਮੈਂ ਕਰਾਈ ਪੂਰੀ ਉੱਥੇ। ਪ੍ਰੀਤ ਹਰਪਾਲ ਸਰ ਚ ਮੈਂ ਕਹਿੰਦਾ ਐਟੀਟਿਊਡ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ।
ਅੱਛਾ, ਕਿੰਨਾ ਕੁ ਪਿਆਰ ਕਰਦੇ ਫਿਰ?
ਤੁਹਾਨੂੰ ਮੈਂ ਕਲਿੱਪ ਦੇ ਦੂੰਗਾ, ਕਲਿੱਪ ਵਿੱਚ ਐਡ ਕਰ ਦਿਓ।
ਜੀ, ਪਿਆਰ ਕਿੰਨਾ ਕੁ ਮਿਲਦਾ ਫਿਰ? ਕਿੰਨਾ ਕੁ ਪਿਆਰ ਮਿਲਦਾ ਫਿਰ?
ਪਿਆਰ ਬਹੁਤ ਬਹੁਤ ਮਿਲਦਾ ਵਾ। ਪਿੰਡ 'ਚ ਤੁਹਾਨੂੰ ਪਤਾ ਜਿੱਦਾਂ ਹੁੰਦਾ, ਪਿੰਡ 'ਚ ਤੇ ਮਿਲਣਾ ਨਹੀਂ। ਜੀ। ਬਾਹਰ ਦੇ ਲੋਕ ਬਹੁਤ ਪਿਆਰ ਕਰਦੇ।
ਸੋ ਫਿਰ ਪ੍ਰੀਤ ਹਰਪਾਲ ਦੇ ਨਾਲ ਜਾਂਦੇ ਹੋ ਤੇ ਪ੍ਰੀਤ ਹਰਪਾਲ ਵੀ ਮਾਝੇ ਵਾਲਾ ਤੇ ਗੋਲੂ ਵੀ ਮਾਝੇ ਵਾਲਾ, ਮਾਝੇ ਮਾਝੇ ਫਿਰ ਪੂਰੀ ਗੱਲਬਾਤ ਕੀਤੀ ਹੋਈ ਹੈ ਸਟੂਡੀਓ ਤੇ ਕਿ ਨਹੀਂ?
ਪੂਰੀ, ਮੈਂ ਹਾਂ ਅੱਤ ਕਰਾਈ ਪੂਰੀ ਫਿਲਮ 'ਚ ਵੀ ਅੱਤ ਕਰਾਈ, ਓਦਾਂ ਵੀ ਅੱਤ ਕਰਾਉਣੀ ਆ ਮੈਂ। ਅੱਛਾ। ਹਾਂਜੀ।
ਫਿਰ ਹੋਰ ਕਿਹੜਾ ਡਾਇਲੌਗ ਆ ਫਿਲਮ ਦੇ ਵਿੱਚ?
ਇੱਕ ਗੱਲ ਹੋਰ, ਮੇਰੇ 200K ਪੂਰੇ ਹੋ ਗਏ। ਅੱਛਾ। ਹਾਂਜੀ।
ਤੇ ਫਿਰ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਪਿਆਰ ਕਰਦੇ?
ਦਰਸ਼ਕਾਂ ਨੂੰ ਇਹੋ ਕਹਿਣਾ ਚਾਹੂੰਗਾ ਵੀ ਤੁਹਾਡਾ ਲਵ you ਸਾਰਿਆਂ ਦਾ, ਤੁਹਾਡੀ ਸਾਰਿਆਂ ਦੀ ਸਪੋਰਟ ਆ। 200K ਤੁਹਾਡੇ ਭਰਾ ਦੇ ਹੋ ਗਏ, ਹੁਣ ਜਲਦੀ ਜਲਦੀ 300K ਕਰਾਓ ਪੂਰੇ। 300K ਕਰਾ ਕੇ ਫਿਰ ਸਿੱਧਾ ਵੱਡਾ ਟਾਰਗੇਟ ਰੱਖਣਾ 1 ਮਿਲੀਅਨ।
ਸੋ ਕੀ ਕਹਿੰਦੇ ਨੇ ਗੋਲੂ ਮਾਝੇ ਵਾਲੇ ਭਾਜੀ?
ਹਾਂਜੀ।
ਕਿ ਸਟਾਰ ਬਣਦਾ ਹੈ ਤੇ ਸਟਾਰ ਜਿਹੜੇ ਬਣਦੇ ਨੇ ਤੇ ਉਹਨਾਂ ਨੂੰ ਲੱਖਾਂ ਰੁਪਏ ਆਉਂਦੇ ਨੇ।
ਹਾਂਜੀ।
ਤੁਹਾਨੂੰ ਕਿੰਨੇ ਕੁ ਪੈਸੇ ਆ ਰਹੇ ਨੇ ਹੁਣ ਤੁਸੀਂ ਸਟਾਰ ਬਣ ਗਏ ਹੋ? ਹਾਂਜੀ, ਤੇ ਹਾਂਜੀ। ਫਿਰ ਮਾਝੇ ਵਾਲੇ ਦੀ ਬੱਲੇ ਬੱਲੇ ਹੋਣ ਡਈ, ਦੋ ਵੀਰ ਬਣ ਗਏ, ਇੱਕ ਛੋਟਾ ਵੀਰ ਤੇ ਇੱਕ ਵੱਡਾ ਵੀਰ ਮਾਝੇ ਵਾਲਾ।
ਹਾਂਜੀ, ਹਾਂਜੀ।
ਕਿੰਨਾ ਕੁ ਪਿਆਰ ਮਿਲਦਾ ਤੇ ਕਿੰਨੇ ਕੁ ਤੁਸੀਂ ਪੈਸੇ ਲੈਂਦੇ ਹੋ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਪੈਸੇ ਤਾਂ ਜਿਹੜੇ ਵੱਡੇ ਸਟਾਰ ਆ ਉਹਨਾਂ ਦੇ ਤੇ ਚੱਲ ਹੁਣ ਬਹੁਤ ਉਹਨਾਂ ਨੇ ਸਟਰਗਲ ਕੀਤਾ ਪਹਿਲਾਂ, ਜੀ। ਉਹਨਾਂ ਦੇ ਤੇ ਲੱਖ ਵੀ ਥੋੜਾ ਵਾ। ਜੀ। ਮੈਂ ਤਾਂ ਹਜ਼ਾਰਾਂ 'ਚ ਹੀ ਲੈਣਾ ਵੈਸੇ ਤਾਂ। ਜੀ। ਹੁਣ ਮਤਲਬ ਇੰਨਾ ਕੁ ਮੈਨੂੰ ਮਿਲ ਜਾਂਦਾ, ਜਿਹੜੀ ਜਿਹੜੀ ਘਰ ਦੇ ਵਿੱਚ ਚੀਜ਼ ਮੌਜੂਦ ਨਹੀਂ ਆ, ਮੈਂ ਉਹ ਸ਼ਿਫਟ ਕਰ ਰਿਹਾ ਲਿਆ ਲਿਆ ਕੇ।
ਸੋ ਫਿਰ ਪਿਆਰ ਮਿਲਿਆ ਤੇ ਤਾਂਹੀਓ ਤੇ ਫਿਰ ਮਿਲਿਆ ਨਾ ਤੁਹਾਨੂੰ ਪਿਆਰ ਮਿਲਿਆ ਤੇ ਤਾਂਹੀਓ ਫਿਰ ਲੋਕਾਂ ਨੇ ਕਿਰਪਾ ਕੀਤੀ ਤੇ ਜਿਹੜਾ ਪੈਸੇ ਵੀ ਜਿਹੜੇ ਆ ਗਏ ਨੇ ਤੁਹਾਡੇ ਕੋਲ।
ਹਾਂਜੀ, ਹਾਂਜੀ, ਹਾਂਜੀ। ਲੋਕਾਂ ਦਾ ਵੀ ਬਹੁਤ ਪਿਆਰ ਆ ਤੇ ਕੁਛ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਵੀ ਬਹੁਤ ਪਿਆਰ ਆ, ਜਿਹਨੇ ਮੈਨੂੰ ਇੱਥੋਂ ਤੱਕ ਹਿੰਮਤ ਦਿੱਤੀ ਕੰਮ ਦੀ ਵੀ ਇਹ ਕੰਮ ਤੂੰ ਕਰ ਹੀ ਕਰ। ਪਹਿਲਾਂ ਤੇ ਮੈਂ ਹਟ ਗਿਆ, ਯਾਰ ਇਹ ਕੰਮ ਨਹੀਂ ਕਰਨਾ, ਹਨਾ। ਤੇ ਮੇਰੇ ਪਾਪਾ ਵੀ ਕਹਿੰਦੇ ਸੀ ਕਿ ਛੱਡ ਦੇ, ਵੀ ਵੈਰ ਬਹੁਤ ਪੈਂਦੇ ਇਹ ਚੀਜ਼ਾਂ ਦੇ, ਤੁਹਾਨੂੰ ਪਤਾ ਹੀ ਆ।
ਹਾਂਜੀ, ਹਾਂਜੀ।
ਤੇ ਬਾਅਦ 'ਚ ਮੇਰੇ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਨਹੀਂ, ਤੂੰ ਹਿੰਮਤ, ਤੇਰੇ 'ਚ ਹਿੰਮਤ ਆ, ਤੂੰ ਕਰ ਸਕਦਾ ਵਾ। ਤੇ ਹੌਲੀ ਹੌਲੀ ਵੇਖ ਲਓ ਕਿੱਥੇ ਮੇਰੇ 100 K ਹੁੰਦੇ ਸੀ, ਅੱਜ 200K ਹੋ ਗਏ ਆ।
ਸੋ ਫਿਰ ਹੇਅਰ ਸਟਾਈਲ ਚੇਂਜ ਕਰਤਾ, ਉਹਦੇ ਬਾਰੇ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਹੇਅਰ ਸਟਾਈਲ ਏਦਾਂ ਮੇਰੇ ਫਿਲਮਾਂ ਆਉਂਦੀਆਂ ਦੋ ਤਿੰਨ ਹੋਰ। ਜੀ। ਇਹ ਪਹਿਲੀ ਤੇ ਆਉਂਦੀ ਬਰਾੜ। ਜੀ। ਦੂਜੀ ਆਉਂਦੀ ਜਾਗੋ ਆਈ। ਅੱਛਾ। ਉਹਦੇ ਮੇਰੇ ਹੇਅਰ ਸਟਾਈਲ ਚੇਂਜ ਕੀਤੇ ਆ।
ਅੱਛਾ, ਤੇ ਫਿਰ ਉਹਦੇ ਵਿੱਚ ਕਿਹੜਾ ਡਾਇਲਾਗ ਹੈ ਤੁਹਾਡਾ, ਕੀ ਉਹਦਾ ਰੋਲ ਬਣਿਆ ਤੁਹਾਡਾ ਉਹਦੇ ਵਿੱਚ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਨਾ।
ਉਹਦੇ ਡਾਇਲਾਗ ਨਹੀਂ ਦੱਸਣੇ, ਪਿੰਡ ਵਾਲੇ ਸਕੂਲ ਦੇ ਦੱਸ।
ਪਿੰਡ ਵਾਲੇ ਸਕੂਲ ਦੀ ਗੱਲ ਕਰਨ ਡਏ, ਉਹਦੀ ਦੱਸੋ।
ਉਹਦਾ ਫਿਰ ਮੈਂ ਦੱਸ ਦਿੰਦਾ, ਉਹਦੇ 'ਚ ਮਾਸਟਰ ਕਹਿੰਦਾ ਤੂੰ ਗੋਲੂ ਤੇ ਵੱਡਾ ਹੋ ਕੇ ਕੀ ਬਣੂਗਾ? ਜੀ। ਮੈਂ ਕਹਿਣਾ ਮਾਸਟਰ ਜੀ, ਮੈਂ ਵੱਡਾ ਹੋ ਕੇ ਸਕੂਲ ਦੇ ਬਾਹਰ ਛੋਲੇ ਕੁਲਚਿਆਂ ਦੀ ਰੇਹੜੀ ਲਾ ਲੈਣੀ ਆ, ਨਾਲੇ ਖਾਵਾਂਗੇ, ਨਾਲੇ ਕਮਾਵਾਂਗੇ। ਜੀ। ਹਾਂਜੀ।
ਸੋ ਫਿਰ ਕੀ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਫਿਲਮ ਤੁਹਾਡੀ ਰਿਲੀਜ਼ ਹੋ ਗਈ ਹੈ। ਹਾਂਜੀ, ਹਾਂਜੀ। ਪ੍ਰੀਤ ਹਰਪਾਲ ਦੇ ਨਾਲ, ਛੋਟਾ ਮਾਝੇ ਵਾਲਾ ਤੇ ਵੱਡਾ ਮਾਝੇ ਵਾਲਾ ਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹੁੰਦਾ ਵਾਂ, ਫਿਲਮ 3 ਤਰੀਕ ਦੀ ਆਈ ਆ ਤੇ ਅੱਜ 6 ਹੋ ਗਈ ਆ। ਜੀ। ਜਲਦੀ ਤੋਂ ਜਲਦੀ ਜਾਓ, ਫਿਲਮ ਵੇਖ ਕੇ ਆਓ, ਟਿਕਟਾਂ ਬੁੱਕ ਕਰ ਦਿਓ, ਖੜੀ ਖੜੀ ਕਰਾ ਲਓ ਪੂਰੀ। ਉਹ 'ਚ ਮੈਂ ਵੀ ਹੈਗਾ, ਤੁਹਾਨੂੰ ਦੋਵੇਂ ਮਾਝੇ ਵਾਲੇ ਵੇਖਣ ਨੂੰ ਮਿਲਣਗੇ, ਪ੍ਰੀਤ ਭਾਜੀ ਮਾਝੇ ਵਾਲੇ ਤੇ ਗੋਲੂ ਮਾਝੇ ਵਾਲਾ। ਤੇ ਜਲਦੀ ਤੋਂ ਜਲਦੀ ਵੇਖੋ, ਟਿਕਟਾਂ ਬੁੱਕ ਕਰਾਓ, ਬਹੁਤ ਘੈਂਟ ਫਿਲਮ ਹੈ, ਪਰਿਵਾਰਕ।
ਅਗਲੀ ਫਿਲਮ ਕਿਹੜੀ ਤੁਹਾਡੀ ਆ ਰਹੀ ਹੈ? ਆਪਾਂ ਕਹਿੰਦੇ ਨਹੀਂ ਕਿ ਤੁਸੀਂ ਉਹਦਾ ਨਾਮ ਦੱਸ ਦਿਓ, ਕਿਹੜੀ ਫਿਲਮ ਆ ਰਹੀ ਤੁਹਾਡੀ?
ਅਗਲੀ ਫਿਲਮ ਵੈਸੇ ਤਾਂ ਨਹੀਂ, ਆਹ ਦੋ ਫਿਲਮਾਂ ਚੱਲ ਰਹੀਆਂ ਵਾ ਹੁਣ, ਉਹਨਾਂ ਤੇ ਮਾਇਨੇ ਆ, ਵੇਖੋ ਹੁਣ ਕਿਹੜੀ ਫਿਲਮ ਪਹਿਲਾਂ ਆਉਂਦੀ।
ਹਾਲੇ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ।
ਦੱਸਣਾ ਨਹੀਂ ਦਰਸ਼ਕਾਂ ਨੂੰ।
ਮੂਵੀ ਦਾ ਨਾਂ ਦੱਸ ਦੇਣਾ।
ਦੱਸੋ।
ਇੱਕ ਦਾ ਨਾਂ ਬਰਾੜ ਆ, ਜੀ। ਇੱਕ ਦਾ ਨਾਂ ਜਾਗੋ ਆਈ ਆ।
ਉਹਦੇ ਵਿੱਚ ਕਿਹੜਾ ਰੋਲ ਹੈ ਤੁਹਾਡਾ, ਉਹ ਵੀ ਦੱਸ ਦਿਓ, ਉਹ ਵੀ ਨਹੀਂ ਦੱਸਣਾ।
ਇੱਕ 'ਚ ਜਾਗੋ ਦਾ, ਇੱਕ 'ਚ ਮਤਲਬ ਵੀ ਸਕੂਲ ਦਾ ਰੋਲ ਆ, ਜੀ। ਦੂਜੀ 'ਚ ਵੀ ਸਕੂਲ ਦਾ ਰੋਲ ਆ।
ਅੱਛਾ, ਸਕੂਲ ਵਾਲੀਆਂ ਲੱਭੀਆਂ ਮਾਝੇ ਵਾਲੇ ਨੂੰ ਫਿਰ।
ਸਕੂਲ ਵਾਲੇ ਨੂੰ ਲੱਭਿਆ, ਸਹੀ ਗੱਲ ਆ।
ਅੱਛਾ, ਤੇ ਫਿਰ ਜਦੋਂ ਸਕੂਲ ਜਾਂਦੇ ਹੋ ਤੁਸੀਂ ਆਪਣੇ, ਹਾਂਜੀ। ਸਕੂਲ ਦੇ ਵਿੱਚ ਟੀਚਰਾਂ ਦਾ ਜਾਂ ਯਾਰਾਂ ਦੋਸਤਾਂ ਦਾ ਕਿੰਨਾ ਕੁ ਰਿਐਕਸ਼ਨ ਹੁੰਦਾ ਤੁਹਾਡਾ?
ਯਾਰ ਦੋਸਤ ਨਹੀਂ ਮੈਂ ਇੰਨੇ ਬਣਾਏ, ਮੈਨੂੰ ਪਤਾ ਵਾ ਇਹ ਚੀਜ਼ਾਂ ਦੇ ਯਾਰ ਮਾਰ ਬਹੁਤ ਜ਼ਿਆਦਾ ਹੁੰਦੀ ਆ। ਅੱਛਾ। ਇਹ ਚੀਜ਼ ਤੋਂ ਮੈਂ ਦੂਰ ਆ। ਟੀਚਰਾਂ ਦਾ ਵੀ ਰਿਸਪੌਂਸ ਠੀਕ ਹੀ ਆ। ਆਪਾਂ ਤਾਂ ਵੈਸੇ ਜਿਹੜੇ ਮਤਲਬ ਵੀ ਗਲਤ ਚੀਜ਼ ਕਰਦੇ ਆ, ਜਿਹੜੇ ਮਤਲਬ ਮੁੰਡੇ ਹੁੰਦੇ ਸ਼ੈਤਾਨੀ ਕਰਦੇ ਆ ਤੇ ਧੀ ਭੈਣ ਨਾਲ ਗਲਤ ਮਤਲਬ ਮਾੜੀ ਨਿਗਾਹ ਨਾਲ ਦੇਖਦੇ ਆ, ਉਹਨਾਂ ਤੋਂ ਆਪਾਂ ਦੂਰ ਹੀ ਰਹੀਦਾ ਵਾ।
ਸੋ ਫਿਰ ਕਿੰਨਾ ਕੁ ਪਿਆਰ ਮਿਲਦਾ ਸਕੂਲੇ ਦੇ ਵਿੱਚ ਜਾਂਦੇ, ਹੋਰ ਸਕੂਲਾਂ ਦੇ ਵਿੱਚ ਜਾਂਦੇ, ਕਿੱਦਾਂ ਦਾ ਰਿਐਕਸ਼ਨ ਹੁੰਦਾ ਉਹਨਾਂ ਦੇ ਟੀਚਰਾਂ ਦਾ ਜਾਂ ਉੱਥੋਂ ਦੇ ਸਟੂਡੈਂਟਸ ਦਾ, ਉਹ ਕਿੰਨਾ ਕੁ ਪਿਆਰ ਦਿੰਦੇ ਆ?
ਹਾਂਜੀ, ਹਾਂਜੀ, ਜੇ ਆਪਾਂ ਕਿਸੇ ਦੂਸਰੇ ਸਕੂਲ 'ਚ ਜਾਈਦਾ, ਉੱਥੇ ਬਹੁਤ ਸਾਰਾ ਪਿਆਰ ਮਿਲਦਾ ਵਾ, ਰਿਸਪੈਕਟ ਵੀ ਬਹੁਤ ਮਿਲਦੀ ਉੱਥੇ, ਪਿਆਰ ਬਹੁਤ ਮਿਲਦਾ। ਤੁਹਾਨੂੰ ਪਤਾ ਹੁਣ ਜਦੋਂ ਆਪਾਂ ਡੇਲੀ ਰੂਟੀਨ ਜਾਈਦਾ ਸਕੂਲ ਦੇ ਵਿੱਚ, ਉਵੇਂ ਉਵੇਂ ਹੀ ਇੱਜ਼ਤ ਡਾਊਨ ਹੁੰਦੀ ਆ। ਜੀ। ਇਸ ਕਰਕੇ ਆਪਾਂ ਓਨਾ ਕੁ ਰੱਖੀਦਾ ਸਕੂਲ ਵਾਲਿਆਂ ਨਾਲ ਜਿੰਨਾ ਕਰਨਾ ਚਾਹੀਦਾ ਵਾ।
ਸੋ ਗੱਲਬਾਤ ਕੀਤੀ ਹੈ ਜੀ, ਸੋ ਗੱਲਬਾਤ ਕੀਤੀ ਹੈ ਜੀ ਮਾਝੇ ਵਾਲੇ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਨ੍ਹਾਂ ਨੇ ਫਿਲਮ ਹਾਲੇ ਨਹੀਂ ਵੇਖੀ, ਉਹ ਵੀ ਪਲੀਜ਼ ਜਾ ਕੇ ਫਿਲਮ ਦੇਖੋ। ਫਿਲਮ ਬਹੁਤ ਵਧੀਆ ਹੈ। ਵੱਡਾ ਮਾਝੇ ਵਾਲਾ ਤੇ ਛੋਟਾ ਮਾਝੇ ਵਾਲਾ, ਪ੍ਰੀਤ ਹਰਪਾਲ ਤੇ ਗੋਲੂ ਮਾਝੇ ਵਾਲਾ, ਦੋਨਾਂ ਨੇ ਜਿਹੜੀ ਇਹ ਧੱਕ ਪਾਈ ਹੈ ਫਿਲਮ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਮਾਝੇ ਵਾਲਿਆਂ ਦੀ, ਵੀਰਾਂ ਦੀ ਜਿਹੜੀ ਫਿਲਮ ਹੈ, ਉਹ ਤੁਸੀਂ ਦੇਖਣ ਜ਼ਰੂਰ ਜਾਓ। ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਐਕਟਿੰਗ ਕੀਤੀ ਹੈ ਗੋਲੂ ਮਾਝੇ ਵਾਲੇ ਨੇ ਤੇ ਨਾਲ ਦੀ ਨਾਲ ਪ੍ਰੀਤ ਹਰਪਾਲ, ਉਹ ਵੀ ਤੁਹਾਡਾ ਵੀਰ ਮਾਝੇ ਤੋਂ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਅਮਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।